ਉਲਰੇਡੀ ਮੈਚ ਖੇਲਦੇ ਗਏ ਸੀ ਅਸੀਂ ਅਰਸੀ ਜਿਹੜੇ ਸਾਡੇ ਨੇ ਬਹੁਤ ਹੀ ਦੁਖਦਾਈ ਕਰਤਾ ਹੋਏ ਪੈਰਗਾਮ اٹੈਕ ਕੀਤਾ ਅਸੀਂ ਉਦੋਂ ਵੀ ਨੰਦਰਾ ਕੀਤੀ ਉਦੋਂ ਵੀ ਅਰਦਾਸ ਕੀਤੀ ਅੱਜ ਵੀ ਅਰਦਾਸ ਕਰਦੇ ਆ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਜਾਈਂ ਅਸੀਂ ਆਪਣੇ ਦੇਸ਼ ਦੇ ਨਾਮ ਪਰ ਜਿਹੜੇ ਹੁਣ ਮੈਚ ਹੋਏ ਇਹ ਤਾਂ ਤੇ ਮੇਰੀ ਫਿਰਮ ਦਾ ਹੱਕ ਬਹੁਤ ਹੈ ਸਾਡੀ ਫਿਰ ਪਹਿਲਾਂ ਸ਼ੂਟ ਹੋਈ ਸੀ ਮੈਚ ਬਾਅਦ ਸ਼ੂਟ ਹੋਇਆ نیشنل میڈیا کا زور لگ گیا دو جی دوسرا جو دیش دے خلاف دے پر پنجابی سردار کو کدے دیش کے خلاف نہیں سکتا